ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਤੁਹਾਨੂੰ ਆਪਾਂ ਇੱਕ ਹੋਰ ਡਿਜ਼ਾਈਨ ਬਣਾ ਕੇ ਦਿਖਾਉਣ ਲੱਗੇ ਹਾਂ ਜੀ, ਜੋ ਤੁਸੀਂ ਫਰਮਾਇਸ਼ ਕੀਤੀ ਸੀਗੀ। ਤਾਂ ਜੁੜੇ ਰਹੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ ਜੀ ਸਲਾਈਆਂ ਦੇ ਉੱਪਰ ਜਿੰਨੇ ਵੀ ਤੁਸੀਂ ਕੁੰਡੇ ਪਾਉਣੇ ਆ, ਤਾਂ ਆਪਾਂ ਸੱਤ ਪੁੱਠੇ ਇੱਕ ਸਿੱਧਾ, ਸੱਤ ਪੁੱਠੇ ਇੱਕ ਸਿੱਧਾ, ਇੱਦਾਂ ਕਰਕੇ ਜੀ ਆਪਾਂ ਡਿਜ਼ਾਈਨ ਦਾ ਇੱਕ ਨੀਂਹ ਰੱਖ ਲੈਣੀ ਹੈ ਤੇ ਪੁੱਠੀ ਸਿਲਾਈ ਜਿਹੜੀ ਹੈਗੀ ਉਹ ਆਪਾਂ ਸਾਰੀ ਪੁੱਠੀ ਪਾਵਾਂਗੇ।
ਜਦੋਂ ਆਪਣਾ ਇੱਕ ਸਿੱਧਾ ਆ ਜਾਊਗਾ, ਉਹਦੇ ਇੱਕ ਪਾਸੇ ਇੱਧਰੋਂ ਸਿੱਧਾ, ਇੱਧਰੋਂ ਸਿੱਧਾ, ਇੱਥੋਂ ਤਿੰਨ ਸਿੱਧੇ ਕਰ ਦੇਣੇ। ਇੱਕ, ਦੋ, ਤਿੰਨ। ਹੁਣ ਜਿਹੜਾ ਇੱਕ ਸਿੱਧਾ ਆਊਗਾ ਜੀ, ਉਹ ਸਿੱਧਾ ਹੀ ਜਾਊਗਾ, ਕਿਉਂਕਿ ਵਾਰੀ ਨਾਲ ਡਿਜ਼ਾਈਨ ਪੈਣਾ। ਇਹਦੇ ਤੇ ਤਿੰਨ ਨਹੀਂ ਕਰਨੇ, ਇਕੱਲਾ ਹੀ ਬੁਣਨਾ। ਜਿਹੜਾ ਹੁਣ ਆਊਗਾ ਉਹਦੇ ਤੇ ਤਿੰਨ ਕਰਾਂਗੇ। ਤਿੰਨ, ਚਾਰ, ਪੰਜ, ਛੇ, ਸੱਤ। ਸੱਤਾਂ ਬਾਅਦ ਫਿਰ ਆਹ ਛੇ ਹੀ ਰਹਿ ਗਏ। ਹਾਂ ਨਹੀਂ, ਉਹ ਤਾਂ ਆਪਣੇ ਆਪ ਹੀ ਆਟੋਮੈਟਿਕ ਘਟਣਾ ਹੀ ਹੈ। ਆਹ ਦੂਜੀ ਸਿਲਾਈ ਵਿੱਚ ਆਏ ਵੀ ਇੱਕ ਫਲੀ ਸਿੱਧੀ ਜਾਊਗੀ, ਇੱਕ ਤੇ ਡਿਜ਼ਾਈਨ ਬਣੂਗਾ। ਜਿੱਥੇ ਇੱਕ ਸੀ ਉੱਥੇ ਤਿੰਨ ਹੋ ਗਏ ਸਿੱਧੇ। ਠੀਕ ਹੈ, ਪੁੱਠੀ ਸਿਲਾਈ ਸਭ ਪੁੱਠੇ ਤੇ ਪੁੱਠੇ, ਸਿੱਧੇ ਸਿੱਧੇ। ਇੱਥੇ ਫਿਰ ਤਿੰਨ ਹੋ ਗਏ, ਬਾਕੀ ਦੇ ਪੁੱਠੇ। ਹੁਣ ਉਵੇਂ ਜੀ ਪੁੱਠੀ ਸਿਲਾਈ ਆ ਗਈ, ਪੁੱਠਿਆਂ ਤੇ ਪੁੱਠੇ, ਸਿੱਧਿਆਂ ਤੇ ਸਿੱਧੇ। ਪਹਿਲਾਂ ਇੱਕ ਸੀ, ਤਿੰਨ ਹੋ ਗਏ, ਹੁਣ ਇੱਥੇ ਪੰਜ ਹੋ ਜਾਣਗੇ। ਫਿਰ ਆਹ ਸਿੱਧਾ ਜਾਊਗਾ, ਇੱਥੇ ਫਿਰ ਪੰਜ ਹੋ ਜਾਣਗੇ। ਬਾਕੀ ਪੁੱਠੀ ਸਿਲਾਈ ਫਿਰ ਉਵੇਂ ਪੁੱਠਿਆਂ ਤੇ ਪੁੱਠੇ, ਸਿੱਧਿਆਂ ਤੇ ਸਿੱਧੇ। ਇੱਕ ਵਾਰੀ ਮੈਂ ਸਟਾਰਟ ਕਰਨ ਲੱਗੀ ਹਾਂ ਤੀਜੀ ਸਿਲਾਈ। ਜਿੰਨੇ ਆਪਾਂ ਪੁੱਠੇ ਪਾਠੇ ਪਾਏ, ਇਹਦੇ ਨਾਲ ਇਹਦੇ ਨਾਲ ਸਵੈਟਰਾਂ ਜੈਕਟਾਂ ਖੁੱਲ੍ਹਦੀਆਂ ਨਹੀਂ ਜੀ, ਵਧੀਆ ਬਣਦੀਆਂ ਟਾਈਟ ਟਾਈਟ। ਇਸ ਡਿਜ਼ਾਈਨ ਨਾਲ ਡਿਜ਼ਾਈਨ ਭਾਵੇਂ ਵੇਖਣ ਸਿੰਪਲ ਆ, ਪਰ ਸੋਹਣਾ ਬਹੁਤ ਬਣ ਜਾਂਦਾ ਬਾਅਦ 'ਚ। ਆਹ ਜਿਹੜੇ ਇੱਕ ਸੀ ਫਿਰ ਤਿੰਨ ਹੋ ਗਏ, ਹੁਣ ਇਹ ਪੰਜ ਹੋ ਜਾਣਗੇ ਜੀ ਸਿੱਧੇ। ਆ ਫਿਰ ਇੱਕ ਕੁੰਡਾ ਸਿੱਧਾ ਹੀ ਜਾਊਗਾ ਜੀ, ਕਿਉਂਕਿ ਇਹ ਤੇ ਫਿਰ ਅਗਲੀ ਵਾਰੀ ਬਣਾਵਾਂਗੇ ਜਦੋਂ ਆਹ ਪੂਰਾ ਹੋ ਗਿਆ।
ਹੁਣ ਇੱਕ ਫਲੀ ਜੀ ਜੋ ਹੈਗੀ ਆਪਣੀ ਉਹ ਸਿੱਧੀ ਸਿੱਧੀ ਜਾਊਗੀ ਤੇ ਜਿਹੜੀ ਇੱਕ ਫਲੀ ਹੈ ਉਹਦੇ ਤੋਂ ਇੱਕ ਤੋਂ ਤਿੰਨ ਹੋ ਗਏ, ਪੰਜ ਹੋ ਗਏ, ਸੱਤ ਹੋ ਗਏ। ਜਦੋਂ ਸੱਤ ਹੋ ਗਏ ਜੀ, ਉਸ ਤੋਂ ਬਾਅਦ ਜਿਹੜਾ ਆਪਾਂ ਹੈਗਾ ਉਹ ਕੱਟਣਾ ਸ਼ੁਰੂ ਕਰ ਦਿਆਂਗੇ। ਤੇ ਕੱਟਣਾ ਸਟਾਰਟ ਕਰਨ ਤੋਂ ਪਹਿਲਾਂ ਜਿਹੜੀ ਸੱਤਾਂ ਵਾਲੀ ਸਿਲਾਈ ਹੈ ਜੀ, ਉਹ ਇੱਕ ਵਾਰੀ ਹੋਰ ਪੈਣੀ ਹੈ, ਮਤਲਬ ਸੱਤ ਵਾਲੀ ਸਿਲਾਈ ਜਿਹੜੀ ਹੈਗੀ ਹੈ ਉਹ ਦੋ ਵਾਰੀ ਪਊਗੀ। ਤੇ ਫਿਰ ਜਦੋਂ ਆਪਾਂ ਸੱਤਾਂ ਤੋਂ ਸਟਾਰਟ ਕਰਾਂਗੇ ਜੀ, ਫਿਰ ਇਹ ਸੱਤਾਂ ਤੋਂ ਪੰਜ ਰਹਿ ਜਾਣਗੇ, ਤਿੰਨ ਰਹਿ ਜਾਣਗੇ, ਫਿਰ ਇੱਕ ਰਹਿ ਜਾਊਗਾ ਤੇ ਫਿਰ ਉੱਥੋਂ ਜਿਹੜਾ ਹੈਗਾ ਆਪਣੀ ਡਿਜ਼ਾਈਨ ਖਤਮ ਹੋ ਜਾਊਗੀ। ਤੇ ਜਿਹੜੀ ਫਲੀ ਸਿੱਧੀ ਸਿੱਧੀ ਜਾ ਰਹੀ ਹੈ, ਫਿਰ ਆਪਾਂ ਉਹਦੇ ਤੋਂ ਡਿਜ਼ਾਈਨ ਸ਼ੁਰੂ ਕਰ ਦਾਂਗੇ। ਐਵੇਂ ਚਿੱਕਰ ਕਰਨ ਦੇ ਨਾਲ ਜਿਹੜਾ ਆਪਣਾ ਸਵੈਟਰ ਹੈ ਪੂਰਾ ਟਾਈਟ ਟਾਈਟ ਬਣੂਗਾ, ਡਿਜ਼ਾਈਨ ਖੁੱਲੂਗਾ ਨਹੀਂ। ਤੇ ਇੱਕ ਵਾਰ ਜਦੋਂ ਇੱਕ ਟਿੱਕੀ ਪੂਰੀ ਹੋ ਗਈ ਤੇ ਡਿਜ਼ਾਈਨ ਕੁਛ ਐਵੇਂ ਦਾ ਲੱਗੂਗਾ। ਹੁਣ ਆਪਾਂ ਇਹੀ ਡਿਜ਼ਾਈਨ ਜਿਹੜਾ ਹੈਗਾ ਉਹ ਦੂਸਰੀ ਫਲੀ ਤੇ ਸਟਾਰਟ ਕਰ ਲੈਣਾ ਤੇ ਇਹ ਫਲੀ ਜਿਹੜੀ ਹੋਊਗੀ ਇਹ ਸਿੱਧੀ ਸਿੱਧੀ ਜਾਊਗੀ।
ਜਿਹੜੀ ਪਹਿਲਾਂ ਸਿੱਧਾ ਜਾ ਰਿਹਾ ਸੀ ਡੰਡਾ ਇੱਕ ਕੁੰਡੇ ਦਾ, ਹੁਣ ਇੱਥੇ ਇੱਕ ਇੱਕ ਹੈਗਾ ਜੀ, ਇੱਕ ਤੋਂ ਬਾਅਦ ਤਿੰਨ ਹੋ ਗਏ। ਇਸੇ ਤਰ੍ਹਾਂ ਹੁਣ ਤਿੰਨ ਹੋ ਗਏ, ਬਾਅਦ ਪੰਜ ਹੋ ਜਾਣਗੇ, ਇਸੇ ਨੂੰ ਫਿਰ ਸ਼ੁਰੂ ਹੋ ਜਾਊ। ਪੰਜ, ਸੱਤ, ਸੱਤ ਵਾਲੀਆਂ ਚਾਰ ਸਿਲਾਈਆਂ ਕਰਨੀਆਂ, ਫਿਰ ਘਟਾਉਣਾ ਸ਼ੁਰੂ ਕਰ ਦੇਣੇ। ਪੰਜ, ਤਿੰਨ ਤੇ ਇੱਕ। ਯੈਸ, ਆਹ ਚੀਜ਼ ਬਣ ਰਹੀ ਹੈ ਹੁਣ।